ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਕੁ ਹਫ਼ਤੇ ਪਹਿਲਾਂ ਇੱਕ ਖਬਰ ਚੱਲੀ ਸੀ। ਇਹ ਉਸ ਨਰਸ ਕੁੜੀ ਦੀ ਕਹਾਣੀ ਹੈ ਜਿਹੜੀ ਯਮਨ ਦੇ ਵਿੱਚ ਇੱਕ ਨਰਸ ਦੀ ਜੌਬ ਕਰਨ ਵਾਸਤੇ ਗਈ ਸੀ। ਯਮਨ ਦੇ ਵਿੱਚ ਸਨਾ ਸ਼ਹਿਰ ਦੇ ਵਿੱਚ ਇਹ ਕੁੜੀ ਇੱਕ ਹਸਪੀਟਲ ਦੇ ਵਿੱਚ ਨਰਸ ਦਾ ਕੋਰਸ ਕਰਕੇ ਗਈ ਸੀ, ਉੱਥੇ ਜੌਬ ਕਰਦੀ ਸੀ। ਤੇ ਕੁਝ ਪ੍ਰੋਬਲਮ ਆਈ, ਇਹਨੇ ਜਿਸ ਮੁੰਡੇ ਨੇ ਇਹਦੀ ਹੈਲਪ ਕੀਤੀ ਸੀ ਕਲੀਨਿਕ ਖੋਲ੍ਹਣ ਵਾਸਤੇ, ਉਹਦੀ ਇਹਨੇ ਹੱਤਿਆ ਕਰਤੀ ਸੀ। ਟੁਕੜੇ ਕਰਕੇ ਉਸ ਸਰੀਰ ਦੇ ਇਹਨੇ ਇੱਕ ਪਾਣੀ ਵਾਲੀ ਟੈਂਕੀ ਵਿੱਚ ਸੁੱਟ ਦਿੱਤੇ ਸੀ। ਇਹਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ ਤੇ ਲੰਬਾ ਚੌੜਾ ਪ੍ਰੋਸੀਜਰ ਸੀ। ਭਾਰਤੀ ਸਰਕਾਰ ਨੇ ਵੀ ਰਾਬਤਾ ਕੀਤਾ, ਐਮਬੈਸੀ ਨੇ ਰਾਬਤਾ ਕੀਤਾ, ਗੱਲ ਨਹੀਂ ਬਣੀ ਸੀ। ਜਿਹੜੇ ਪਰਿਵਾਰ ਦੇ ਮੁੰਡੇ ਨੂੰ ਇਹਨੇ ਕਤਲ ਕੀਤਾ ਸੀ, ਉਹਨੂੰ ਬਲੱਡ ਮਨੀ ਦੇਣ ਵਾਸਤੇ ਵੀ ਕੋਸ਼ਿਸ਼ ਕੀਤੀ, 8-9 ਕਰੋੜ ਰੁਪਈਆ। ਤੇ ਹੁਣ ਜਿਹੜੀ ਖਬਰ ਹੈ ਉਹ ਇਹ ਹੈ ਵੀ ਇਹ ਜਿਹੜੀ ਨਿਮਿਸ਼ਾ ਪ੍ਰਿਆ ਕੁੜੀ ਸੀ ਨਰਸ, ਇਹਦੀ ਫਾਂਸੀ ਦੀ ਸਜ਼ਾ ਰੱਦ ਕਰ ਦਿੱਤੀ ਗਈ ਹੈ। ਔਰ ਰਾਜਧਾਨੀ ਸਨਾ ਦੇ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਹੋਈ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਉੱਥੇ ਥੋੜ੍ਹਾ ਜਿਹਾ ਧਿਆਨ ਦਿਓ। ਠੀਕ ਹੈ, ਜਿਸ ਪਰਿਵਾਰ ਦੇ ਜੀਅ ਦਾ, ਮੁੰਡੇ ਦਾ ਇਹਨੇ ਕਤਲ ਕੀਤਾ ਸੀ, ਉਹ ਪਰਿਵਾਰ ਰਾਜ਼ੀ ਕਿੱਦਾਂ ਹੋਇਆ, ਕਿੱਦਾਂ ਉਹਨੇ ਕੰਪਰੋਮਾਈਜ਼ ਕੀਤਾ, ਗੱਲ ਇਹ ਨਹੀਂ ਹੈਗੀ। ਗੱਲ ਇਹ ਹੈ ਵੀ ਇਹ ਕੁੜੀ ਦੀ ਜਾਨ ਬਚ ਗਈ। ਹੁਣ ਇੱਥੋਂ ਇੱਕ ਬਹੁਤ ਵੱਡਾ ਸਬਕ ਅਸੀਂ ਲੈਣਾ। ਜਿਹੜੇ ਸਾਡੇ ਭਾਰਤ ਦੇ ਨੌਜਵਾਨ, ਉਹ ਮੁੰਡੇ ਹੋਣ, ਕੁੜੀਆਂ ਹੋਣ, ਆਪਣੀ ਜੌਬ ਲਈ ਬੇਗਾਨੇ ਮੁਲਕਾਂ ਵਿੱਚ ਜਾਂਦੇ ਆ, ਫੋਰਨ ਕੰਟਰੀ ਵਿੱਚ ਜਾਂਦੇ ਆ। ਉਹ ਜਾਂਦੇ ਨੇ ਕਿ ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋਈਏ, ਚਾਰ ਪੈਸੇ ਕਮਾਈਏ, ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣ ਵਾਸਤੇ ਜਾਂ ਕਹਿ ਲਈਏ ਆਪਣੇ ਆਪ ਨੂੰ ਸੈਟਲ ਕਰਨ ਵਾਸਤੇ ਕੋਈ ਵਧੀਆ ਕੰਮ ਕਰਕੇ ਚਾਰ ਪੈਸੇ ਕਮਾਈਏ। ਇਹ ਸਭ ਦੀ ਮਨਸ਼ਾ ਹੁੰਦੀ ਹੈ। ਪਰ ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲਿਆ ਕਰੋ ਵੀ ਜੇ ਕਿਤੇ ਕੋਈ ਮੁਸੀਬਤ ਇੱਦਾਂ ਦੀ ਆਉਂਦੀ ਹੈ ਤਾਂ ਪਿੱਛੇ ਪਰਿਵਾਰ ਨਾਲ ਗੱਲਬਾਤ ਕਰ ਲਿਆ ਕਰੋ। ਕੋਈ ਡਿਸੀਜਨ ਇਹ ਕੁੜੀ ਵਰਗਾ ਦੁਬਾਰਾ ਨਾ ਲੈ ਲਿਓ ਕਿ ਕਿਸੇ ਨੂੰ ਤੁਸੀਂ ਬੇਗਾਨੇ ਮੁਲਕ ਵਿੱਚ ਜਾ ਕੇ ਵਿਉਂਤਬੰਦੀ ਬਣਾ ਲਓ ਕਿ ਮੈਂ ਇਹਦਾ ਕਤਲ ਕਰ ਦੇਵਾਂ। ਇਹ ਜ਼ਰੂਰੀ ਨਹੀਂ ਵੀ ਜੇ ਇਹ ਕੁੜੀ ਦੀ ਫਾਂਸੀ ਰੱਦ ਹੋ ਗਈ ਵੀ ਤੁਹਾਡੇ ਲਈ ਵੀ ਕੋਈ ਬਲੱਡ ਮਨੀ ਇਕੱਠੀ ਕਰ ਲਊਗਾ। ਇਹ ਭੁਲੇਖੇ ਵਿੱਚ ਨਾ ਰਹਿਓ।
ਇਹ ਹੋ ਗਿਆ, ਅਗਲੇ ਨੇ ਤਰਸ ਕਰ ਲਿਆ, ਕੁੜੀ ਕਰਕੇ ਕਰ ਲਿਆ, ਪਰਿਵਾਰ ਨੂੰ ਕਿੱਦਾਂ ਕਨਵਿੰਸ ਕੀਤਾ ਹੋਣਾ, ਕਿੱਦਾਂ ਪਰਿਵਾਰ ਨੇ ਕੰਪਰੋਮਾਈਜ਼ ਕੀਤਾ ਹੋਣਾ, ਇਹ ਗੱਲ ਛੱਡ ਦਿਓ। ਪਰ ਜੇ ਤੁਸੀਂ ਆਪਣੇ ਭਾਰਤ ਵਿੱਚੋਂ ਕਿਸੇ ਹੋਰ ਮੁਲਕ ਵਿੱਚ ਜਾਂਦੇ ਹੋ ਆਪਣੀ ਜੌਬ ਲਈ, ਚਾਰ ਪੈਸੇ ਕਮਾਉਣ ਲਈ, ਥੋੜ੍ਹਾ ਜਿਹਾ ਅਕਲ ਤੋਂ ਕੰਮ ਜ਼ਰੂਰ ਲਿਓ, ਤੇ ਨਹੀਂ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਕਈਆਂ ਨੇ ਹੁਣ ਇਹ ਕਹਿਣਾ ਕਿ ਅਸੀਂ ਅਰਦਾਸ ਕੀਤੀ ਸੀ, ਸਾਡੀ ਰੱਬ ਨੇ ਸੁਣ ਲਈ। ਰੱਬ ਤੁਹਾਡੀਆਂ ਚਿੱਠੀਆਂ ਪੜ੍ਹਨ ਵਾਸਤੇ ਵਿਹਲਾ ਨਹੀਂ ਬੈਠਾ ਵੀ ਮੈਨੂੰ ਫਲਾਣੇ ਨੇ ਅਰਦਾਸ ਕਰਕੇ ਭੇਜੀ ਹੈ, ਮੈਂ ਫਲਾਣੇ ਦੀ ਗੱਲ ਸੁਣਾ। ਨਾ ਨਾ ਨਾ, ਇਹ ਗੱਲਾਂ ਭੁੱਲ ਜਾਓ। ਇਹ ਗੱਲਾਂ ਵਿੱਚ ਕੋਈ ਤਰਕ ਨਹੀਂ, ਕੋਈ ਦਮ ਨਹੀਂ। ਇਹ ਫੇਸਬੁੱਕਾਂ ਤੇ ਜਿਹੜੇ ਵਿਦਵਾਨ ਲੋਕ ਨੇ ਨਾ, ਬੁੱਧੀਜੀਵੀ ਕਹਿ ਲਈਏ, ਜਾਂ ਜਿਨ੍ਹਾਂ ਨੇ ਚੈਨਲ ਚਲਾਉਣੇ ਹੁੰਦੇ ਨੇ, ਉਹ ਕਹਿੰਦੇ ਹੁੰਦੇ ਆ, ਮੈਨੂੰ ਵੀ ਕਮੈਂਟ ਕੀਤੇ, ਕਹਿੰਦੇ ਜੀ ਵਾਹਿਗੁਰੂ ਨੇ ਬੜੀ ਕਿਰਪਾ ਕਰ ਦਿੱਤੀ, ਕੁੜੀ ਬਚ ਗਈ। ਵਾਹਿਗੁਰੂ ਨੇ ਇਹ ਵੀ ਨਹੀਂ ਕਿਹਾ ਸੀ ਵੀ ਕਿਸੇ ਦਾ ਕਤਲ ਕਰ ਦਿਓ। ਇਹਦਾ ਮਤਲਬ ਜਦੋਂ ਉਹ ਕੁੜੀ ਨੇ ਕਤਲ ਕੀਤਾ ਹੋਣਾ, ਫਿਰ ਉਦੋਂ ਉਹਨੇ ਅਰਦਾਸ ਕੀਤੀ ਸੀ ਮੈਂ ਆਪਣੇ ਮਿਸ਼ਨ ਵਿੱਚ ਕਾਮਯਾਬ ਹੋ ਜਾਂ। ਉਹ ਸ਼ਾਇਦ ਉਦੋਂ ਰੱਬ ਨੇ ਮੰਨ ਲਈ ਹੋਣੀ ਉਹਦੀ ਗੱਲ ਵੀ ਹਾਂ ਤੂੰ ਕਤਲ ਕਰ ਦੇ, ਮੈਂ ਤੇਰੇ ਨਾਲ ਖੜ੍ਹਾ। ਇਹ ਗੱਲਾਂ ਜਿਹੜੀਆਂ ਨੇ ਨਾ ਸਾਡੇ ਖੋਪੜ ਵਿੱਚ ਧਰਮ ਦੇ ਨਾਂ ਤੇ ਘਸੋੜੀਆਂ ਗਈਆਂ, ਬੇਲੋੜਾ ਬੋਝ ਹੈ ਸਾਡੇ ਦਿਮਾਗ ਤੇ ਇਹ। ਪਰ ਰੱਬ ਜੇ ਤੁਸੀਂ ਅੱਜ ਦੀ ਦੁਨੀਆ ਵਿੱਚ ਦੇਖੋਗੇ ਤੁਹਾਡੇ ਲਈ ਇੱਕ ਹਿੰਮਤ ਹੈ। ਜਿਹੜਾ ਬੰਦਾ ਇਹ ਸਮਝਦਾ ਨਾ ਕਿ ਆਹ ਜਿਹੜਾ ਸਰੀਰ ਮੈਨੂੰ ਆਹ ਸਿਹਤ ਮਿਲੀ ਹੈ ਨਾ, ਇਹ ਉਹ ਰੱਬ ਦੀ ਕਿਰਪਾ। ਜਦੋਂ ਤੁਸੀਂ ਪਾਵਨ ਬਾਣੀ ਵਿੱਚੋਂ ਪੜ੍ਹੋਗੇ ਨਾ, ਕਬੀਰ ਸਾਹਿਬ ਕਹਿੰਦੇ ਨੇ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਏ। ਕਹਿੰਦੇ ਮੰਨ ਲਓ ਜੇ ਤੇਰੇ ਚਾਰ ਪੈਰ ਹੁੰਦੇ ਤੇ ਸਿਰ ਤੇ ਦੋ ਸਿੰਗ ਹੁੰਦੇ ਤੇ ਮੂੰਹ ਤੋਂ ਤੂੰ ਹੁੰਦਾ ਗੂੰਗਾ, ਫਿਰ ਤੂੰ ਪਰਮਾਤਮਾ ਦੇ ਗੁਣ ਗਾ ਸਕਦਾ ਸੀ? ਜੇ ਉਹ ਪਰਮਾਤਮਾ ਚਾਹੁੰਦਾ ਤੈਨੂੰ ਪਸ਼ੂ ਬਣਾ ਦਿੰਦਾ, ਤੈਨੂੰ ਪਸ਼ੂ ਬਣਾ ਕੇ ਭੇਜ ਦਿੰਦਾ, ਮੂੰਹ ਤੋਂ ਬੋਲ ਵੀ ਨਹੀਂ ਸਕਣਾ ਸੀ ਤੇ ਸਿਰ ਤੇ ਸਿੰਗ ਪਸ਼ੂਆਂ ਦੇ ਹੁੰਦੇ ਆ ਤੇ ਚਾਰ ਤੇਰੇ ਪੈਰ ਹੁੰਦੇ। ਮਤਲਬ ਗੱਲ ਨੂੰ ਥੋੜ੍ਹਾ ਜਿਹਾ ਸਮਝ ਗਏ, ਜਿਹੜੀ ਆ ਸਿਹਤ ਹੈ ਨਾ, ਆ ਜਿਹੜਾ ਸਰੀਰ ਹੈ, ਇਹ ਸਭ ਤੋਂ ਵੱਡੀ ਰਹਿਮਤ ਹੈ ਪਰਮਾਤਮਾ ਦੀ, ਸਭ ਤੋਂ ਵੱਡੀ ਰਹਿਮਤ ਹੈ। ਤੇ ਇਹ ਸਰੀਰ ਦੇ ਨਾਲ ਮਿਹਨਤ ਕਰਨੀ ਹੈ। ਇਹ ਸਮਝ ਲਓ ਵੀ ਇਹ ਪਰਮਾਤਮਾ ਦੀ ਬਖਸ਼ੀ ਹੋਈ ਦਾਤ ਹੈ ਸਰੀਰ। ਤੇ ਜੇ ਪਰਮਾਤਮਾ ਨੇ ਦਾਤ ਬਖਸ਼ੀ ਹੈ ਨਾ, ਇਹ ਗਲਤ ਕੰਮਾਂ ਲਈ ਨਹੀਂ ਤੁਹਾਨੂੰ ਦਾਤ ਦਿੱਤੀ ਹੋਈ ਪਰਮਾਤਮਾ ਨੇ। ਇਹ ਸਰੀਰ ਨੂੰ ਵਰਤਣਾ, ਇਹਦੇ ਨਾਲ ਮਿਹਨਤ ਕਰਨੀ ਹੈ।
ਤੇ ਉਹ ਕਿਹੜਾ ਰੱਬ ਹੈ ਜਿਹੜਾ ਤੁਹਾਨੂੰ ਇਹ ਕਹਿੰਦਾ ਹੋਵੇ ਤੂੰ ਕਿਸੇ ਦਾ ਕਤਲ ਕਰ ਦੇ, ਮੈਂ ਤੈਨੂੰ ਬਚਾ ਲੂੰ? ਇਹ ਬਕਵਾਸ ਕੀਤਾ ਹੋਇਆ ਸਾਡੇ ਪੁਜਾਰੀ ਲਾਣੇ ਨੇ, ਜਿਹੜੇ ਰੱਬ ਦੇ ਨਾਂ ਤੇ ਤੋਰੀ ਫੁਲਕਾ ਚਲਾਉਂਦੇ ਨੇ, ਇਹ ਉਹਨਾਂ ਦੀਆਂ ਕਥਾ ਕਹਾਣੀਆਂ ਨੇ। ਰੱਬ ਇੱਕ ਤੁਹਾਡੇ ਅੰਦਰ ਬਹੁਤ ਵੱਡੀ ਪਾਵਰ ਉਹ ਹੈ ਜਿਹੜੀ ਇੱਕ ਹਿੰਮਤ ਹੈ ਤੁਹਾਡੇ ਲਈ। ਤੁਹਾਨੂੰ ਹੱਥ ਪੈਰ ਦਿੱਤੇ ਹੈ। ਜਿਸ ਬੰਦੇ ਦੇ ਹੱਥ ਪੈਰ ਸਲਾਮਤ ਨੇ ਨਾ, ਉਹ ਇਹ ਮੰਨੇ ਕਿ ਰੱਬ ਮੇਰੇ ਅੰਗ ਸੰਗ ਹੈ, ਰੱਬ ਨੇ ਮੈਨੂੰ ਬਹੁਤ ਖੁਸ਼ ਰੱਖਿਆ ਹੋਇਆ। ਜਿਹੜੇ ਬੰਦੇ ਦੇ ਹੱਥ ਪੈਰ ਕੱਟੇ ਹੋਣ, ਉਹ ਤੋਂ ਪੁੱਛ ਕੇ ਦੇਖੋ ਵੀ ਹੱਥਾਂ ਪੈਰਾਂ ਦੀ ਕੀਮਤ ਕੀ ਹੈ। ਜਿਹੜਾ ਬੋਲ ਨਹੀਂ ਸਕਦਾ, ਜਿਹੜਾ ਦੇਖ ਨਹੀਂ ਸਕਦਾ, ਜਿਹਨੂੰ ਸੁਣਦਾ ਨਹੀਂ, ਉਹਦੇ ਤੋਂ ਪੁੱਛੋ ਵੀ ਹਿੰਮਤ ਕੀ ਹੁੰਦੀ ਹੈ। ਇਹ ਮਨ ਘੜਤ ਕਹਾਣੀਆਂ ਘੜ ਕੇ ਐਵੇਂ ਨਾ ਅਰਦਾਸਾਂ ਕਰਿਆ ਕਰੋ। ਇੱਕ ਹੋਰ ਬੇਨਤੀ ਕਰਨੀ ਹੈ, ਜਿਨ੍ਹਾਂ ਨੇ ਅਰਦਾਸ ਦੇ ਬੋਲ ਸਿਰਜੇ ਨੇ ਨਾ, ਉਹਨਾਂ ਨੇ ਲਾਸਟ ਵਿੱਚ ਕਿਉਂ ਕਿਹਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ? ਉਹਨੂੰ ਪਤਾ ਸੀ ਵੀ ਇਹ ਇਹੋ ਜਿਹੇ ਲੋਕ ਨੇ, ਇਹ ਤਾਂ ਇਦਾਂ ਵੀ ਅਰਦਾਸ ਕਰ ਦੇਣਗੇ ਵੀ ਗਵਾਂਢੀ ਦਾ ਬੇੜਾ ਵਹਿ ਜੇ, ਇਹਨਾਂ ਦਾ ਪਤਾ ਕੋਈ ਨਹੀਂ। ਪਰ ਲਾਸਟ ਵਿੱਚ ਜੇ ਕਿਸੇ ਦੇ ਅਗੇਂਸਟ ਅਰਦਾਸ ਕਰ ਵੀ ਦਿੱਤੀ, ਫਿਰ ਵੀ ਕਹਿੰਦੇ ਇਹ ਕਹਿਣਾ ਪਊਗਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਬੰਦਾ ਕਿਸੇ ਕੋਲੇ ਚਲਾ ਗਿਆ, ਕਹਿੰਦਾ ਬਾਬਾ ਜੀ ਮੈਂ ਗਰੀਬ ਹਾਂ, ਮੈਨੂੰ ਕੁਛ ਮਿਲ ਜੇ। ਇਹ ਮਿਥਿਹਾਸਕ ਹੈ, ਕੇਵਲ ਸਮਝਣ ਲਈ ਹੁੰਦਾ ਹੈ। ਤੇ ਉਹ ਜਿਹਦੇ ਕੋਲੇ ਗਿਆ, ਉਹ ਕਹਿੰਦਾ ਵੀ ਜੋ ਮਰਜ਼ੀ ਮੰਗ ਲੈ, ਤੇਰੇ ਗੁਆਂਢੀ ਨੂੰ ਤੇਰੇ ਨਾਲੋਂ ਦੁੱਗਣਾ ਮਿਲੂ। ਗੁਆਂਢੀ ਪਹਿਲਾਂ ਹੀ ਅਮੀਰ ਸੀਗਾ। ਉਹਨੇ ਆਖਿਆ ਵੀ ਇਹ ਤਾਂ ਪੈ ਗਿਆ ਪੰਗਾ, ਮੈਂ ਹੁਣ ਮੰਗਾਂ ਤਾਂ ਕੀ ਮੰਗਾਂ? ਉਹ ਸੋਚ ਕੇ ਕਹਿੰਦਾ ਇਦਾਂ ਕਰੋ, ਮੈਂ ਇੱਕ ਅੱਖ ਤੋਂ ਕਾਣਾ ਹੋ ਜਾ, ਮੇਰੀ ਇੱਕ ਅੱਖ ਚਲੀ ਜਾਵੇ, ਵੀ ਮੇਰੀ ਇੱਕ ਜਾਊ, ਗੁਆਂਢੀ ਦੀਆਂ ਦੋ ਜਾਣਗੀਆਂ। ਮਤਲਬ ਉਹਦਾ ਮਤਲਬ ਇਹ ਸੀਗਾ। ਕਹਿੰਦਾ ਜੀ ਇੱਕ ਅੱਖ ਤੋਂ ਮੈਨੂੰ ਕਾਣਾ ਕਰ ਦਿਓ, ਮਤਲਬ ਮੈਂ ਇੱਕ ਅੱਖ ਤੋਂ ਕਾਣਾ ਹੂੰ, ਗੁਆਂਢੀ ਦੋਨਾਂ ਅੱਖਾਂ ਤੋਂ ਕਾਣਾ ਹੂੰ। ਇਹ ਜਿਹੜਾ ਬਕਵਾਸ ਕੀਤਾ ਗਿਆ ਨਾ ਵੀ ਰੱਬ ਏਦਾਂ ਕਰ ਦੂਗਾ, ਉਹਦੀ ਫਾਂਸੀ ਤਾਂ ਮਾਫ ਹੋ ਗਈ, ਅਸੀਂ ਅਰਦਾਸਾਂ ਕੀਤੀਆਂ ਸੀ, ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਓ। ਮੈਂ ਇੱਕ ਸਿੱਖ ਹੋਣ ਦੇ ਨਾਤੇ ਇਹ ਗੱਲ ਕਹਿ ਰਿਹਾ, ਅਰਦਾਸ ਕਿਸ ਕੰਮ ਲਈ ਹੈ, ਇਹਨੂੰ ਸਮਝਣ ਵਾਸਤੇ ਸਾਡੇ ਵੱਡੇ ਵੱਡੇ ਵਿਦਵਾਨ ਟਪਲਾ ਖਾ ਗਏ। ਰੋਜੀ ਰੋਟੀ ਬਣਾ ਕੇ ਰੱਖ ਲਈ। ਗੁਰਦੁਆਰੇ ਵਿੱਚ ਬਾਬਾ ਜੀ ਮੈਨੂੰ ਮੁੰਡਾ ਦੇ ਦਿਓ, ਅਰਦਾਸ ਕਰਤੀ, ਮੈਨੂੰ ਗੱਡੀ ਦੇ ਦਿਓ, ਅਰਦਾਸ ਕਰਤੀ। ਆ ਜਿਹੜੇ ਦਿਮਾਗੀ ਤੌਰ ਤੇ ਪਰੇਸ਼ਾਨ ਨੇ ਨਾ, ਇਹ ਇਹਨਾਂ ਬਾਬਿਆਂ ਦੇ ਕੀਤੇ ਹੋਏ ਆ। ਚਲੋ ਮੈਂ ਜਿਹੜੀ ਗੱਲ ਕਰਨ ਲੱਗਾ ਸੀ, ਜੇ ਇਹ ਕੁੜੀ ਦੀ ਫਾਂਸੀ ਰੱਦ ਹੋ ਗਈ ਹੈ, ਨਿਮਿਸ਼ਾ ਪ੍ਰਿਆ ਦੀ, ਕੇਰਲ ਦੀ ਇਹ ਕੁੜੀ ਰਹਿਣ ਵਾਲੀ ਹੈ ਤੇ ਯਮਨ ਦੇ ਵਿੱਚ ਹੈ ਨਾ, ਸ਼ਹਿਰ ਦੇ ਵਿੱਚ ਇਹ ਹਸਪੀਟਲ ਦੇ ਵਿੱਚ ਨਰਸ ਦਾ ਕੋਰਸ ਕਰਕੇ ਗਈ ਸੀ, ਜੌਬ ਕਰਦੀ ਸੀ। ਕਿਸੇ ਪ੍ਰੋਬਲਮ ਕਰਕੇ ਇਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਤੇ ਜੇ ਰੱਦ ਹੋ ਗਈ ਹੈ ਤਾਂ ਸ਼ੁਕਰ ਕਰੋ ਵੀ ਦੁਬਾਰਾ ਕੋਈ ਬੱਚਾ ਭਾਰਤ ਦਾ ਬਾਹਰ ਜਾ ਕੇ ਇਹੋ ਜਿਹੀ ਗਲਤੀ ਨਾ ਕਰੇ। ਇੱਕ ਵਾਰੀ ਨਹੀਂ, ਹਜ਼ਾਰ ਵਾਰੀ ਸੋਚਿਓ। ਜ਼ਰੂਰੀ ਨਹੀਂ ਹੁੰਦਾ ਵੀ ਜੇ ਇਹ ਕੁੜੀ ਬਚ ਗਈ, ਤੁਸੀਂ ਕਹੋ ਅਸੀਂ ਵੀ ਬਚ ਜਾਂਗੇ, ਇਹ ਕਦੇ ਨਹੀਂ ਹੋ ਸਕਦਾ। ਇਹ ਸਬਕ ਹੈ ਸਾਡੇ ਉਹਨਾਂ ਨੌਜਵਾਨਾਂ ਲਈ ਜਿਹੜੇ ਭਾਰਤ ਤੋਂ ਬਾਹਰ ਜਾ ਕੇ ਆਪਣਾ ਕਾਰੋਬਾਰ ਕਰਦੇ ਨੇ। ਭੁੱਲ ਕੇ ਵੀ ਇਹੋ ਜਿਹੀ ਗਲਤੀ ਨਾ ਕਰਿਓ। ਦਿਨ ਦੁਨੀਆ ਦੇ ਵਿੱਚ ਚੰਗੇ ਮਾੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ, ਕੋਈ ਵੱਡੀ ਗੱਲ ਨਹੀਂ। ਚਾਰ ਪੈਸਿਆਂ ਦਾ ਲਾਸ ਵੀ ਹੋ ਜਾਂਦਾ ਹੈ, 4 ਦਿਨ ਭੁੱਖੇ ਵੀ ਰਹਿਣਾ ਪੈ ਸਕਦਾ, ਕੋਈ ਵੱਡੀ ਗੱਲ ਨਹੀਂ। ਪਰ ਇਹੋ ਜਿਹਾ ਪੰਗਾ ਨਾ ਛੇੜਿਓ ਕਿ ਛੋਟੀ ਜਿਹੀ ਗਲਤੀ ਵਾਸਤੇ ਤੁਹਾਨੂੰ ਫਾਂਸੀ ਦੇ ਤਖਤੇ ਤੇ ਲਟਕਣਾ ਪੈ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।